ਮੇਰਾ ਸਰਪ੍ਰਾਈਜ਼ ਆ, 100K ਹੋਣ ਦੀ ਖੁਸ਼ੀ 'ਚ ਮੇਰੇ ਹਸਬੈਂਡ ਲਿਆਏ ਆ ਮੇਰੇ ਵਾਸਤੇ। ਸਰਪ੍ਰਾਈਜ਼ ਆ। ਮੈਨੂੰ ਪਤਾ ਨਹੀਂ ਸੀਗਾ ਵੀ ਅੱਜ ਕੇਕ ਕੱਟ ਕਰਨਾ ਵਾ, ਪਰ ਇਹਨਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤਾ। ਇਹਨਾਂ ਨੇ ਕਿਹਾ ਸੀ 100K ਹੋਣ ਤੇ ਮੈਂ ਕੇਕ ਲੈ ਕੇ ਆਉਂਗਾ ਤੇ ਲੈ ਕੇ ਆਇਆ। ਮੇਰੇ ਹਸਬੈਂਡ ਮੈਨੂੰ ਫੁੱਲ ਸਪੋਰਟ ਕਰਦੇ ਆ, ਤੁਸੀਂ ਵੀ ਸਪੋਰਟ ਕਰਿਆ ਕਰੋ, ਬੈਡ ਕਮੈਂਟ ਨਾ ਕਰਿਆ ਕਰੋ। ਤੇ ਆਜੋ ਆਪਾਂ ਕੇਕ ਕੱਟਦੇ ਹਾਂ 100K ਹੋਣ ਦੀ ਖੁਸ਼ੀ 'ਚ। Thank you. ਕਿਵੇਂ
Thank you,
ਵੀ ਕਰੋ।
ਕੰਗ੍ਰੈਚੁਲੇਸ਼ਨ। ਇਹ ਪਾਪਾ ਜਿਹੜਾ ਫੁੱਲ ਖਾਣ ਵਾਲਾ।
Thank you.
ਪਾਪਾ, ਇਹਦੇ ਵਿੱਚ ਜਿਹੜਾ ਫਲਾਵਰ ਆ, ਉਹ ਖਾਣ ਵਾਲਾ ਵਾ।
ਪਹਿਲਾਂ ਮੈਂ ਇਹਨਾਂ ਨੂੰ ਖਵਾਉਣੀ ਕਿਉਂਕਿ ਇਹਨਾਂ ਨੇ ਸਰਪ੍ਰਾਈਜ਼ ਦਿੱਤਾ ਮੈਨੂੰ। ਨਹੀਂ, ਤੁਸੀਂ ਖਾਓ।
ਪਾਪਾ ਵਾਲਾ ਫਲਾਵਰ ਖਾਣ ਵਾਲਾ।
ਮੈਂ ਤੁਹਾਡੇ ਨਾਲ ਆ।
Thank you ਜੀ।
ਇੰਜੋਏ ਕਰੋ। ਜਿਹੜੇ ਬੰਦੇ ਕਹਿੰਦੇ ਵੀ ਔਰਤਾਂ ਬੰਦਿਆਂ ਨਾਲੋਂ ਘੱਟ ਆ, ਬਟ ਨਹੀਂ ਘੱਟ ਸਮਝਣਾ ਚਾਹੀਦਾ। ਤੇ ਔਰਤਾਂ ਨੂੰ ਵੀ ਚਾਹੀਦਾ ਵਾ ਵੀ ਜਿਹੜੇ ਬੰਦੇ ਸਪੋਰਟ ਕਰਦੇ ਆ, ਉਹਨਾਂ ਦੀ ਰਿਸਪੈਕਟ ਕਰੋ ਤੇ ਆਪਦੇ ਜਵਾਕਾਂ ਨੂੰ ਵਧਾਓ, ਪੜ੍ਹਾਓ ਤੇ ਔਰਤਾਂ ਨੂੰ ਉੱਚਾ ਦਰਜਾ ਦਿਓ। ਉਹਨਾਂ ਨਾਲ ਆ ਮੈਂ। ਓਕੇ।